ਅੱਜ ਆਪਾਂ ਬਣਾਇਆ ਜੀ ਮਿਨੀ ਪੀਜ਼ਾ, ਜਿਹੜਾ ਕਿ ਆਪਾਂ ਬਿਨਾਂ ਬੇਸ ਤੋਂ ਘਰੇ ਕੀਤਾ ਤਿਆਰ, ਨਾ ਕਿਸੇ ਆਟੇ ਗੁੰਨਣ ਦੀ ਲੋੜ ਤੇ ਨਾ ਜ਼ਿਆਦਾ ਮਿਹਨਤ ਦੀ ਲੋੜ, ਝਟਪਟ ਹੀ ਪੀਜ਼ਾ ਤਿਆਰ ਹੋ ਜਾਂਦਾ। ਤੇ ਬਣਾਇਆ ਆਪਾਂ ਮੱਖਣੀ ਪੀਜ਼ਾ, ਘਰ ਦਾ ਬਣਿਆ ਮੱਖਣ ਲਾਇਆ, ਸਾਰਾ ਹੀ ਮਟੀਰੀਅਲ ਆਪਾਂ ਸੌਸ ਵਗੈਰਾ ਘਰੇ ਹੀ ਇਹਦਾ ਤਿਆਰ ਕੀਤਾ ਤੇ ਬਣ ਬਹੁਤ ਜਲਦੀ ਜਾਂਦਾ, ਬੱਚੇ ਵੀ ਖੁਸ਼, ਤੁਸੀਂ ਵੀ ਖੁਸ਼। ਇਹਨੂੰ ਕਿਸ ਤਰ੍ਹਾਂ ਆਪਾਂ ਤਿਆਰ ਕੀਤਾ, ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤਾਂ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਚੁੱਲ੍ਹੇ ਚੌਂਕੇ 'ਚ ਨਹੀਂ, ਅੱਜ ਬਣਾ ਰਹੇ ਆਪਾਂ ਕਿਚਨ ਦੇ ਵਿੱਚ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਜੀ ਇੱਕ ਮਿਨੀ ਪੀਜ਼ਾ, ਕਿਉਂਕਿ ਜਦੋਂ ਆਪਾਂ ਪਿਛਲੀ ਵੀਡੀਓ ਪਾਈ ਸੀਗੀ ਪੀਜ਼ੇ ਵਾਲੀ, ਉਹਦੇ ਵਿੱਚ ਆਪਾਂ ਬੇਸ ਵੀ ਘਰੇ ਤਿਆਰ ਕੀਤਾ ਸੀ। ਕਈ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਮੈਡਮ ਸਾਡੇ ਕੋਲ ਬੇਸ ਜਿਹੜਾ ਉਹ ਤਿਆਰ ਨਹੀਂ ਹੋ ਰਿਹਾ। ਕਈ ਇਹ ਕਹਿ ਰਹੇ ਸੀ ਕਿ ਮੈਡਮ ਤੁਸੀਂ ਤਾਂ ਤਿੰਨ ਚਾਰ ਜਾਣੇ ਜੇ, ਤੁਸੀਂ ਤਿੰਨ ਚਾਰ ਪੀਜ਼ੇ ਬਣਾ ਲਏ, ਸਾਡੀ ਪੂਰੀ ਫੈਮਿਲੀ ਆ, ਫਿਰ ਇੰਨਾ ਅਸੀਂ ਕਿਸ ਤਰ੍ਹਾਂ ਤਿਆਰ ਕਰੀਏ। ਉਹਨਾਂ ਵਾਸਤੇ ਵੀ ਆਪਾਂ ਹੱਲ ਕੱਢਿਆ ਵਾ ਵੀ ਕਿਵੇਂ ਤੁਸੀਂ ਝਟਪਟ ਵਿੱਚ ਪੀਜ਼ਾ ਤਿਆਰ ਕਰ ਸਕਦੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਪੀਜ਼ਾ ਬਣਾਉਣ ਵਾਸਤੇ ਬੇਸ ਦੀ ਜ਼ਰੂਰਤ ਨਹੀਂ ਹੈ, ਨਾ ਹੀ ਬਾਜ਼ਾਰੋਂ ਬੇਸ ਲਿਆਉਣ ਦੀ ਜ਼ਰੂਰਤ ਆ, ਤੇ ਇੱਕ ਟਾਈਮ ਤੇ ਇੱਕੋ ਤਵੇ ਤੇ ਬਣਾਵਾਂਗੇ ਜੀ ਆਪਾਂ ਪੰਜ ਪੀਜ਼ੇ। ਦੇਖਿਓ ਅੱਗੇ ਵੀਡੀਓ ਦੇ ਵਿੱਚ ਆਪਾਂ ਕਿਸ ਤਰ੍ਹਾਂ ਤਿਆਰ ਕਰਦੇ ਪੀਜ਼ੇ। ਤੇ ਪੀਜ਼ਾ ਬਣਾਉਣ ਵਾਸਤੇ ਆਪਾਂ ਨੂੰ ਸਮਾਨ ਕਿਹੜਾ ਚਾਹੀਦਾ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਝਟਪਟ ਜਿਹੜਾ ਸਮਾਨ ਤੁਹਾਡੇ ਕੋਲ ਕੱਟਿਆ ਹੋਊਗਾ ਤੇ ਦੋ ਮਿੰਟ ਵੀ ਨਹੀਂ ਲੱਗਣੇ, ਸਿਰਫ ਇੰਨਾ ਵਾ ਵੀ ਜਿਹੜਾ ਤੁਸੀਂ ਪਕਾਓਗੇ ਉਹੀ ਟਾਈਮ ਲੱਗਣਾ, ਅਦਰਵਾਈਜ਼ ਕੋਈ ਟਾਈਮ ਨਹੀਂ ਲੱਗਣਾ ਤੁਹਾਨੂੰ ਪੀਜ਼ਾ ਤਿਆਰ ਕਰਨ ਲੱਗਿਆ। ਤੇ ਆਓ ਜੀ ਆਪਾਂ ਤਿਆਰ ਕਰਦੇ ਪੀਜ਼ਾ। ਪੀਜ਼ਾ ਬਣਾਉਣ ਨੂੰ ਆਪਾਂ ਜਿਹੜਾ ਸਮਾਨ ਲਿਆ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਬਜ਼ੀਆਂ ਤੁਸੀਂ ਆਪਣੀ ਮਨਮਰਜ਼ੀ ਦੀਆਂ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਮੱਕੀ ਦੇ ਦਾਣੇ, ਯਾਨੀ ਕਿ ਜਿਹਨੂੰ ਕੌਰਨ ਬੋਲਦੇ ਆ, ਨਾਲ ਸ਼ਿਮਲਾ ਮਿਰਚ, ਨਾਲੇ ਪਨੀਰ। ਇਹ ਜੀ ਆਪਾਂ ਬਰੀਕ ਬਰੀਕ ਗਾਜਰ ਕੱਟੀ ਆ, ਨਾਲੇ ਪਿਆਜ਼, ਤੇ ਥੋੜੇ ਜਿਹੇ ਪਾ ਰਹੇ ਆਪਾਂ ਇਹਦੇ ਵਿੱਚ ਓਲਿਵ, ਜੇ ਤੁਹਾਡੇ ਕੋਲ ਹੈਗੇ ਤਾਂ ਤੁਸੀਂ ਪਾ ਸਕਦੇ ਹੋ, ਸਕਿਪ ਵੀ ਕਰ ਸਕਦੇ ਹੋ। ਤੇ ਨਾਲ ਪੀਜ਼ੇ ਦੀ ਜਾਨ ਚੀਜ਼, ਇਹ ਚੀਜ਼ ਆਪਾਂ ਪਾਵਾਂਗੇ ਤੇ ਇਹ ਕਿਊਬ ਵਾਲੀ ਚੀਜ਼ ਆ, ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ। ਨਾਲੇ ਔਰਗੈਨੋ, ਤੇ ਇਹ ਲਾਲ ਮਿਰਚ ਮੋਟੀ ਮੋਟੀ ਦਰਦਰੀ ਕੁੱਟੀ ਹੋਈ, ਤੇ ਨਾਲ ਕਾਲੀ ਮਿਰਚ, ਤੇ ਨਾਲ ਇਹ ਹੈਗੀ ਜੀ ਪੀਜ਼ਾ ਸੌਸ। ਇਹ ਪੀਜ਼ਾ ਸੌਸ ਜਿਹੜੀ ਆਪਾਂ ਘਰੇ ਹੀ ਤਿਆਰ ਕੀਤੀ ਆ, ਇਹਨੂੰ ਤਿਆਰ ਕਰਨ ਦਾ ਤਰੀਕਾ ਜਿਹੜਾ ਉਹ ਆਪਾਂ ਪਹਿਲੀ ਪੀਜ਼ੇ ਵਾਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਵਾ, ਤੁਸੀਂ ਜਾ ਕੇ ਵੇਖ ਸਕਦੇ ਹੋ, ਨਹੀਂ ਤੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਲਿੰਕ ਵੀ ਪਾ ਦਾਂਗੇ, ਐਂਡ ਸਕਰੀਨ ਤੇ ਵੀ ਆਪਾਂ ਇਹਦੀ ਵੀਡੀਓ ਲਗਾ ਦਾਂਗੇ। ਅੱਜ ਆਪਾਂ ਬਣਾਵਾਂਗੇ ਪੀਜ਼ਾ ਇਹ ਬ੍ਰੈਡਾਂ ਦਾ। ਆਪਾਂ ਇਸਤੇਮਾਲ ਕਰ ਰਹੇ ਹਾਂ ਆਟਾ ਬ੍ਰੈਡ, ਤੁਸੀਂ ਕੋਈ ਵੀ ਬ੍ਰੈਡ ਇਸਤੇਮਾਲ ਕਰ ਸਕਦੇ ਹੋ। ਤੇ ਇਹਦੇ ਆਪਾਂ ਬਣਾਵਾਂਗੇ ਜੀ ਪੀਜ਼ੇ, ਜਿਹੜੇ ਕਿ ਝਟਪਟ ਹੀ ਬਣ ਕੇ ਤਿਆਰ ਹੋ ਜਾਂਦੇ ਆ। ਤੁਸੀਂ ਇਹਨਾਂ ਨੂੰ ਇਦਾਂ ਜੋੜ ਕੇ ਚਾਰ ਵੀ ਬਣਾ ਕੇ ਵੱਡਾ ਪੀਜ਼ਾ ਵੀ ਬਣਾ ਸਕਦੇ ਹੋ। ਦੇਖੋ ਆਪਾਂ ਬਣਾਵਾਂਗੇ ਮਿੰਨੀ ਪੀਜ਼ੇ, ਪਰ ਜੇ ਤੁਸੀਂ ਵੱਡਾ ਪੀਜ਼ਾ ਬਣਾਉਣਾ ਤੇ ਇਦਾਂ ਚਾਰ ਜੋੜ ਕੇ ਵੀ ਇਹਨਾਂ ਦਾ ਪੀਜ਼ਾ ਤਿਆਰ ਕਰ ਸਕਦੇ ਹੋ ਤੁਸੀਂ। ਇਦਾਂ ਆਪਾਂ ਇੱਕ ਬ੍ਰੈਡ ਰੱਖ ਲਿਆ, ਹੁਣ ਆਪਾਂ ਇਹਦੀ ਕਰਦੇ ਹਾਂ ਜੀ ਕਟਿੰਗ। ਕਟਿੰਗ ਵਾਸਤੇ ਤੁਸੀਂ ਇਦਾਂ ਕੋਈ ਤਿੱਖਾ ਬਰਤਨ ਲੈ ਲੈਣਾ, ਚਾਹੇ ਉਹ ਕੌਲੀ ਚਾਹੇ ਕੋਈ ਕਿਸੇ ਚੀਜ਼ ਦਾ ਢੱਕਣ, ਤੇ ਇਹਨੂੰ ਆਪਾਂ ਇਦਾਂ ਉੱਪਰ ਬ੍ਰੈਡ ਤੇ ਰੱਖ ਕੇ ਤੇ ਇਹਦੀ ਕਟਿੰਗ ਕਰ ਦਾਂਗੇ।
ਦੇਖੋ, ਗੋਲ ਇਹ ਮਿਨੀ ਪੀਜ਼ਾ ਬੇਸ ਤਿਆਰ ਹੋ ਚੁੱਕਾ ਆਪਣਾ। ਇਦਾਂ ਆਪਾਂ ਕਟਿੰਗ ਕਰ ਲੈਣੀ ਹੈ। ਤੁਸੀਂ ਸਿੱਧੇ ਵੀ ਬਣਾ ਸਕਦੇ ਹੋ। ਇਦਾਂ ਤੁਹਾਨੂੰ ਮੈਂ ਦੱਸਿਆ ਵੀ ਦੇਖਣ ਨੂੰ ਵੀ ਸੋਹਣੇ ਲੱਗਦੇ ਤੇ ਬੱਚੇ ਵੀ ਖੁਸ਼ ਹੋ ਜਾਣਗੇ। ਇਦਾਂ ਆਪਾਂ ਸਾਰਿਆਂ ਦੀ ਕਟਿੰਗ ਕਰ ਲਾਂਗੇ। ਤੇ ਦੇਖੋ ਜੀ, ਇਹਨਾਂ ਦੀ ਆਪਾਂ ਸਾਰਿਆਂ ਦੀ ਕਟਿੰਗ ਕਰ ਲਈ ਹੈ। ਤੁਸੀਂ ਚਾਰ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਬ੍ਰੈਡ, ਉਹਨਾਂ ਦੀ ਵੀ ਕਟਿੰਗ ਗੋਲ ਕਰ ਸਕਦੇ ਹੋ ਤੁਸੀਂ, ਉਹਨਾਂ ਨੂੰ ਵੀ ਗੋਲ ਬਣਾ ਸਕਦੇ ਹੋ। ਹੁਣ ਇਹਨਾਂ ਦੀ ਆਪਾਂ ਤਿਆਰੀ ਕਰਦੇ ਹਾਂ, ਯਾਨੀ ਕਿ ਇਹਨਾਂ ਨੂੰ ਪੀਜ਼ੇ ਸਾਰੇ ਜਿਹੜੇ ਆ ਉਹ ਆਪਾਂ ਸਜਾ ਲੈਨੇ ਆ। ਤੇ ਹੁਣ ਆਪਾਂ ਬੇਸ ਨੂੰ ਪਹਿਲਾਂ ਰੈਡੀ ਕਰਦੇ ਹਾਂ। ਜਿਵੇਂ ਦੀ ਆਪਾਂ ਕਟਿੰਗ ਤੇ ਕਰ ਲਈ, ਪਰ ਇਹ ਜਿਵੇਂ ਤੁਸੀਂ ਇਹਦਾ ਸਿੰਪਲ ਵੀ ਬਣਾ ਸਕਦੇ ਹੋ, ਪਰ ਆਪਾਂ ਇਹਨੂੰ ਥੋੜਾ ਜਿਹਾ ਟੇਸਟ ਇਹਦਾ ਚੇਂਜ ਕਰਾਂਗੇ। ਇਹਨੂੰ ਆਪਾਂ ਪਹਿਲਾਂ ਮੱਖਣੀ ਲਾਵਾਂਗੇ, ਯਾਨੀ ਕਿ ਆਪਾਂ ਮਿੰਨੀ ਮੱਖਣੀ ਪੀਜ਼ਾ ਬਣਾ ਰਹੇ ਹਾਂ। ਤੇ ਇਹਦੇ ਉੱਤੇ ਲਾਵਾਂਗੇ ਆਪਾਂ ਘਰ ਦਾ ਬਣਿਆ ਹੋਇਆ ਮੱਖਣ। ਇਹ ਮੱਖਣ ਜਿਹੜਾ ਵਾ ਗਾਂ ਦੇ ਦੁੱਧ ਦਾ ਹੈ। ਇਹਨੂੰ ਆਪਾਂ ਰੱਖ ਦਾਂਗੇ ਇਦਾਂ ਇਹ ਪੈਨ ਦੇ ਵਿੱਚ। ਇਦਾਂ ਆਪਾਂ ਸਾਰਿਆਂ ਦੇ ਉੱਤੇ ਮੱਖਣ ਲਾ ਕੇ ਤੇ ਇਦਾਂ ਤਵੇ ਤੇ ਜਾਂ ਪੈਨ ਤੇ, ਜਿੱਥੇ ਵੀ ਤੁਸੀਂ ਬਣਾ ਰਹੇ ਹੋ, ਇਦਾਂ ਰੱਖਦੇ ਜਾਵਾਂਗੇ। ਇਹਦੇ ਨਾਲ ਜਿਹੜਾ ਟੇਸਟ ਆ ਉਹ ਵੱਖਰਾ ਆਉਂਦਾ ਵਾ। ਜੇ ਤੁਸੀਂ ਨਹੀਂ ਮੱਖਣ ਖਾਣਾ ਪਸੰਦ ਕਰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਇੱਕ ਇੱਕ ਸਾਈਡ ਤੋਂ ਥੋੜਾ ਜਿਹਾ ਪਕਾਵਾਂਗੇ। ਹੁਣ ਇੱਕ ਸਾਈਡ ਜਿਹੜੀ ਇਹਨਾਂ ਦੀ ਥੋੜੀ ਜਿਹੀ ਕ੍ਰਿਸਪੀ ਹੋਣ ਦਿੰਨੇ ਆਪਾਂ। ਇੱਥੇ ਧਿਆਨ ਰੱਖਿਓ ਕਿ ਆਪਾਂ ਇੱਕੋ ਜਿਹੜੀ ਸਾਈਡ ਇਹਦੀ ਕ੍ਰਿਸਪੀ ਕਰਨੀ ਹੈ, ਦੂਜੀ ਸਾਈਡ ਨਹੀਂ, ਯਾਨੀ ਕਿ ਇਹਨੂੰ ਪਲਟਣਾ ਨਹੀਂ। ਇੱਕ ਸਾਈਡ ਤੇ ਤਾਂ ਹੀ ਆਪਾਂ ਮੱਖਣ ਲਾਇਆ ਸੀ, ਇਧਰੋਂ ਐ ਕ੍ਰਿਸਪੀ ਹੋ ਜਾਊਗੀ, ਕਿਉਂਕਿ ਬ੍ਰੈਡ ਜਿਹੜਾ ਨਰਮ ਹੁੰਦਾ, ਇਹਨੂੰ ਆਪਾਂ ਥੋੜਾ ਜਿਹਾ ਪੀਜ਼ੇ ਵਾਂਗੂ ਇਹਨੂੰ ਲੁੱਕ ਦੇਣੀ ਹੈ, ਜਿਹੜਾ ਥੋੜਾ ਜਿਹਾ ਹਾਰਡ ਕਰਨਾ ਵਾ। ਸੋ ਇੱਕ ਸਾਈਡ ਤੋਂ ਇਹਨੂੰ ਆਪਾਂ ਕ੍ਰਿਸਪੀ ਕਰਨਾ। ਹੁਣ ਇਹਦੀ ਇੱਕ ਸਾਈਡ ਪੱਕ ਚੁੱਕੀ ਹੈ ਤੇ ਇਹਨੂੰ ਆਪਾਂ ਉਤਾਰ ਲੈਨੇ। ਇਹ ਦੇਖੋ,
ਹੋ ਮਜੇ ਕੁੱਥੇ ਜਾਂਦੇ ਦਿਲਾਂ ਦੇ ਪਿਆਰੇ ਹੋ।
ਤੇ ਹੁਣ ਆਪਾਂ ਕਰਦੇ ਇਹਨਾਂ ਦੀ ਸਜਾਵਟ। ਦੇਖੋ, ਉੱਤੋਂ ਜਿਹੜਾ ਆਪਾਂ ਜਿੰਨਾ ਕੁ ਹਾਰਡ ਚਾਹੀਦਾ ਓਨਾ ਹਾਰਡ ਜੋ ਹੋ ਚੁੱਕਿਆ, ਯਾਨੀ ਕਿ ਕ੍ਰਿਸਪੀ ਜਿਹਾ ਹੋ ਚੁੱਕਿਆ। ਹੁਣ ਇਹਨਾਂ ਤੇ ਲਾਉਨੇ ਆਪਾਂ ਪੀਜ਼ਾ ਟੌਪਿੰਗ ਸੌਸ। ਹੁਣ ਇਹਨਾਂ ਸਾਰਿਆਂ ਦੇ ਉੱਪਰ ਆਪਾਂ ਪਾ ਦਾਂਗੇ ਇਹ ਚੀਜ਼। ਹੁਣ ਆਪਾਂ ਪਾਵਾਂਗੇ ਜਿਹੜੀਆਂ ਵੈਜੀਟੇਬਲ ਸਾਰੀਆਂ ਸਬਜ਼ੀਆਂ ਲਈਆਂ, ਪਿਆਜ਼ ਥੋੜੇ ਥੋੜੇ ਪਹਿਲਾਂ। ਹੁਣ ਆਪਾਂ ਪਾ ਰਹੇ ਤੇ ਗਾਜਰ। ਜੇ ਨਹੀਂ ਕੋਈ ਸਬਜ਼ੀਆਂ ਹੈਗੀਆਂ, ਤੁਸੀਂ ਤਾਂ ਵੀ ਇਹਨੂੰ ਪਿਆਜ਼ ਟਮਾਟਰ ਦੇ ਨਾਲ ਹੀ ਤਿਆਰ ਕਰ ਸਕਦੇ ਹੋ। ਹੁਣ ਆਪਾਂ ਪਾ ਰਹੇ ਇਹਦੇ ਉੱਤੇ ਸ਼ਿਮਲਾ ਮਿਰਚ। ਆਪਾਂ ਇਹ ਸਬਜ਼ੀਆਂ ਤਾਂ ਹੀ ਪਾ ਰਹੇ ਹਾਂ ਵੀ ਬੱਚੇ ਖਾਣ, ਕਿਉਂਕਿ ਪੀਜ਼ਾ ਬੇਸ ਤੇ ਬੱਚਿਆਂ ਨੇ ਖਾ ਹੀ ਲੈਣਾ, ਸਬਜ਼ੀਆਂ ਖਵਾਉਣ ਦਾ ਤਰੀਕਾ ਹੈ। ਹੁਣ ਆਪਾਂ ਇਹ ਜਿਹੜਾ ਪਨੀਰ ਆ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਸਾਰੀਆਂ ਸਬਜ਼ੀਆਂ ਪਾ ਕੇ ਆਪਾਂ ਥੋੜਾ ਜਿਹਾ ਇਹਨੂੰ ਐ ਪ੍ਰੈਸ ਕਰ ਲੈਣਾ, ਤਾਂ ਕਿ ਸਬਜ਼ੀਆਂ ਜਿਹੜੀਆਂ ਸੌਸ ਦੇ ਨਾਲ ਚੰਗੀ ਤਰ੍ਹਾਂ ਐ ਪੀਜ਼ੇ ਦੇ ਨਾਲ ਸੈੱਟ ਹੋ ਜਾਣ। ਹੁਣ ਆਪਾਂ ਫਿਰ ਪਾਵਾਂਗੇ ਇਹਦੇ ਉੱਤੇ ਚੀਜ਼।
ਬੱਚੇ ਇਹਦੇ ਮਾਰੇ ਹੀ ਜਿਹੜੇ ਆ ਪੀਜ਼ਾ ਵਗੈਰਾ ਜ਼ਿਆਦਾ ਖਾਂਦੇ ਆ। ਤੇ ਜਦੋਂ ਆਪਾਂ ਮਾਰਕੀਟ 'ਚ ਜਾਂਦੇ ਆ ਤੇ ਜਿੰਨਾ ਤੁਸੀਂ ਚੀਜ਼ ਵਗੈਰਾ ਵਾਲਾ ਪੀਜ਼ਾ ਮੰਗੋਗੇ ਨਾ, ਚਾਹੇ ਜਿਵੇਂ ਓਲਿਵ ਹੋ ਗਿਆ, ਚਾਹੇ ਕੌਰਨ ਵਗੈਰਾ, ਓਨਾ ਹੀ ਮਹਿੰਗਾ ਹੁੰਦਾ ਵਾ। ਸੋ ਇਹ ਆਪਾਂ ਘਰੇ ਤਿਆਰ ਕਰ ਸਕਦੇ ਹਾਂ ਸਿੰਪਲ ਤਰੀਕੇ ਨਾਲ। ਬ੍ਰੈਡ ਤਾਂ ਆਪਾਂ ਸਾਰੇ ਹੀ ਲਿਆ ਸਕਦੇ ਹਾਂ। ਵੈਸੇ ਮੈਂ ਤੁਹਾਨੂੰ ਕਹੂੰਗੀ ਕਿ ਤੁਸੀਂ ਬ੍ਰੈਡ ਦੀ ਜਗ੍ਹਾ ਤੇ ਬੇਸ ਘਰੇ ਤਿਆਰ ਕਰੋ, ਉਹ ਵੀ ਤੁਸੀਂ ਮਿੰਨੀ ਬਣਾ ਸਕਦੇ ਹੋ ਪੀਜ਼ੇ।
ਅੰਮਾ ਪੁੱਛਦੀ ਸੁਣਦੀ ਮੇਰੀ,
ਹੁਣ ਆਪਾਂ ਪਾਵਾਂਗੇ ਇਹਨਾਂ ਤੇ ਇਹ ਓਲਿਵ, ਜਿਹਨੂੰ ਆਪਾਂ ਵਾਸ਼ਲਾਂ ਬੋਲਦੇ ਪੰਜਾਬੀ ਚ, ਅਸੀਂ ਤੇ ਵਾਸ਼ਲਾ ਹੀ ਬੋਲਦੇ ਇਹਨੂੰ, ਲੱਗਦਾ ਓਦਾਂ ਨਾ ਵਾਸ਼ਲਾਂ ਵਾਂਗੂ। ਤੇ ਇਹ ਵੀ ਬਹੁਤ ਵਧੀਆ ਹੁੰਦੇ ਨੇ, ਜੇ ਤੁਹਾਨੂੰ ਮਿਲਣ ਤੇ ਜ਼ਰੂਰ ਤੁਸੀਂ ਇਹਦਾ ਇਸਤੇਮਾਲ।
ਹੋਈ ਹੋ ਤੂੰ ਬੜੀ ਇਤਨੀ।
ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਇਹ ਔਰਗੈਨੋ, ਇਹਨੂੰ ਵੀ ਆਪਾਂ ਘਰੇ ਹੀ ਤਿਆਰ ਕੀਤਾ ਸੀਗਾ। ਤੇ ਔਰਗੈਨੋ ਜਿਹੜਾ ਵਾ ਉਹ ਜਵੈਣ ਦੇ ਪੱਤਿਆਂ ਦਾ, ਲਾਲ ਮਿਰਚ, ਲਸਣ ਸੁੱਕਾ, ਇਹ ਸਾਰਾ ਕੁਝ ਮਸਾਲੇ ਮਿਲਾ ਕੇ ਫਿਰ ਬਣਦਾ। ਇਹਦੇ ਨਾਲ ਜਿਹੜਾ ਵਾ ਟੇਸਟ ਚੇਂਜ ਹੋ ਜਾਂਦਾ, ਯਾਨੀ ਕਿ ਪੀਜ਼ੇ ਦਾ ਟੇਸਟ ਲੱਗਦਾ। ਉੱਦਾਂ ਤੇ ਆਪਾਂ ਇਦਾਂ ਜਿਹੜੇ ਆ ਸੈਂਡਵਿਚ ਵੀ ਤਿਆਰ ਕਰ ਲੈਂਦੇ ਆ, ਪਰ ਇਹ ਜੇ ਔਰਗੈਨੋ ਉੱਤੇ ਪਾ ਦਿੰਦੇ ਆ ਫਿਰ ਇਹਦਾ ਜਿਹੜਾ ਟੇਸਟ ਆ ਉਹ ਪੀਜ਼ੇ ਵਾਲਾ ਬਣ ਜਾਂਦਾ। ਤੇ ਟੇਸਟ ਅਕੋਰਡਿੰਗ ਆਪਾਂ ਇਹਦੇ ਉੱਤੇ ਪਾ ਦਾਂਗੇ ਥੋੜੀ ਥੋੜੀ ਕੁੱਟੀ ਹੋਈ ਲਾਲ ਮਿਰਚ। ਤੁਸੀਂ ਇਹਨੂੰ ਬਣਾ ਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਪਹਿਲਾਂ ਪਾ ਰਹੇ ਹਾਂ। ਜੇ ਤੁਹਾਡੇ ਬੱਚੇ ਨਹੀਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਥੋੜੀ ਜਿਹੀ ਤਿੱਖੀ ਹੁੰਦੀ ਆ। ਤੇ ਨਾਲ ਥੋੜੀ ਥੋੜੀ ਕਾਲੀ ਮਿਰਚ। ਨਮਕ ਆਪਾਂ ਇਹਦੇ ਉੱਤੇ ਨਹੀਂ ਪਾ ਰਹੇ ਕਿਉਂਕਿ ਚੀਜ਼ 'ਚ ਵੀ ਨਮਕ ਹੁੰਦਾ ਤੇ ਜਿਹੜੀ ਆਪਾਂ ਸੌਸ ਤਿਆਰ ਕੀਤੀ ਆ ਉਹਦੇ ਵਿੱਚ ਵੀ ਨਮਕ ਆ, ਸੋ ਇਹਦੇ ਉੱਤੇ ਆਪਾਂ ਨਮਕ ਐਕਸਟਰਾ ਨਹੀਂ ਪਾ ਰਹੇ। ਤੇ ਜੇ ਤੁਸੀਂ ਚੀਜ਼ ਵਗੈਰਾ ਦਾ ਇਸਤੇਮਾਲ ਨਹੀਂ ਕਰ ਰਹੇ ਤੇ ਤੁਸੀਂ ਇਹਦੇ ਉੱਤੇ ਜਿਵੇਂ ਆਪਾਂ ਕਾਲੀ ਮਿਰਚ ਐ ਧੂੜੀ ਹੈ ਨਾ, ਤੇ ਤੁਸੀਂ ਨਮਕ ਵੀ ਇਹਦੇ ਉੱਤੇ ਪਾ ਸਕਦੇ ਹੋ। ਪੀਜ਼ੇ ਸਾਰੇ ਰੈਡੀ ਹੋ ਚੁੱਕੇ ਆ ਜੀ। ਦੇਖੋ ਇਹਨਾਂ ਦੇ ਉੱਤੋਂ ਸਾਰੀ ਆਪਾਂ ਜਿਹੜੀ ਸਜਾਵਟ ਕਰਤੀ ਹੈ। ਤੇ ਹੁਣ ਇਹਨਾਂ ਨੂੰ ਰੱਖਦੇ ਆਪਾਂ ਇਹ ਤਵੇ।
ਮੋਰ ਜੇ ਬੋਲੇ ਹੋ ਅਮਾ ਜੀ ਨੇ ਮੋਰ ਨਿੰਦਰ ਗਵਾਈ।
ਗੈਸ ਕਰ ਦਾਂਗੇ ਆਪਾਂ ਘੱਟ, ਬਿਲਕੁਲ ਘੱਟ ਸੇਕ ਰੱਖਣਾ ਵਾ। ਬਾਕੀ ਕਈ ਭੈਣਾਂ ਦਾ ਕਮੈਂਟ ਆ ਰਿਹਾ ਸੀ ਕਿ ਮੈਡਮ ਜਿਹੜਾ ਪੀਜ਼ੇ ਦੀ ਜਿਹੜੀ ਚੀਜ਼ ਆਪਾਂ ਪਾਉਂਦੇ ਆ ਉਹ ਪੂਰੀ ਜਿਹੜੀ ਪਿਘਲਦੀ ਨਹੀਂ ਆ, ਉਹਨੂੰ ਆਪਾਂ ਕੀ ਕਰੀਏ ਕਿ ਬੇਸ ਥੱਲਿਓਂ ਸੜ ਜਾਂਦਾ ਵਾ, ਚੀਜ਼ ਉੱਤੋਂ ਪਿਘਲੀ ਨਹੀਂ ਹੁੰਦੀ। ਉਹਦਾ ਵੀ ਆਪਾਂ ਟ੍ਰਿਕ ਤੁਹਾਨੂੰ ਦੱਸ ਦਿੰਨੇ ਆ। ਜਿਵੇਂ ਆਪਾਂ ਇਹ ਸਾਰੇ ਤਵੇ ਦੇ ਵਿੱਚ ਪੀਜ਼ੇ ਰੱਖ ਲਏ ਆ ਤੇ ਗੈਸ ਜਿਹੜਾ ਉਹ ਤੁਸੀਂ ਘੱਟ ਹੀ ਰੱਖਣਾ, ਤੇ ਨਾਲ ਆਪਾਂ ਰੱਖਾਂਗੇ ਇੱਕ ਪਾਣੀ ਦੀ ਕੌਲੀ ਇਹਦੇ ਵਿੱਚ। ਇਹਦੀ ਜਦੋਂ ਭਾਫ ਬਣੂਗੀ, ਭਾਫ ਦੇ ਨਾਲ ਜਿਹੜੀ ਆਪਣੀ ਚੀਜ਼ ਆ ਉਹ ਚੰਗੀ ਤਰ੍ਹਾਂ ਪਿਘਲ ਜੇਗੀ। ਇਹਨੂੰ ਉੱਪਰੋਂ ਆਪਾਂ ਕਰ ਦਿੰਨੇ ਕਵਰ ਤੇ ਘੱਟ ਸੇਕ ਤੇ ਇਹਨੂੰ ਆਪਾਂ ਪੰਜ ਮਿੰਟ ਤੱਕ ਜਿਹੜਾ ਪਕਾਉਣਾ। ਜੇ ਤੁਹਾਡੀ ਪੰਜ ਮਿੰਟ ਦੇ ਵਿੱਚ ਚੀਜ਼ ਜਿਹੜੀ ਚੰਗੀ ਤਰ੍ਹਾਂ ਮੈਲਟ ਹੋ ਜਾਂਦੀ ਹੈ ਤੇ ਫਿਰ ਤੁਸੀਂ ਪੀਜ਼ੇ ਜਿਹੜੇ ਉਤਾਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਅਜੇ ਬੇਸ ਤੁਹਾਡਾ ਥੋੜਾ ਜਿਹਾ ਸਹਿ ਸਕਦਾ ਹੋਰ ਸੇਕ ਤਾਂ ਫਿਰ ਤੁਸੀਂ ਹੋਰ ਲਵਾ ਸਕਦੇ ਹੋ ਜੇ ਚੀਜ਼ ਨਹੀਂ ਪਿਘਲੀ ਤੇ, ਕਿਉਂਕਿ ਇਹ ਟਾਈਮ ਆਪਾਂ ਤੁਹਾਨੂੰ ਤਾਂ ਦੱਸਿਆ, ਕਿਸੇ ਵੇਲੇ ਕਿਸੇ ਦਾ ਭਾਂਡਾ ਜਿਵੇਂ ਕਿ ਤਵਾ ਵਾ, ਕੋਈ ਪੈਨ ਆ, ਮੋਟਾ ਹੁੰਦਾ, ਕਿਸੇ ਦਾ ਪਤਲਾ ਹੁੰਦਾ, ਕਿਸੇ ਵੇਲੇ ਸੇਕ ਜਿਹੜਾ ਘੱਟ ਹੋ ਜਾਂਦਾ, ਵੱਧ ਹੋ ਜਾਂਦਾ, ਉਹਦੇ ਨਾਲ ਫਰਕ ਪੈ ਜਾਂਦਾ। ਟਾਈਮ ਦਾ ਥੋੜਾ ਬਹੁਤਾ ਉੱਤੇ ਥੱਲੇ ਹੋ ਸਕਦਾ ਵਾ। ਬਾਕੀ ਤੁਸੀਂ ਉਹਨੂੰ ਚੀਜ਼ ਨੂੰ ਵੇਖ ਕੇ ਵੀ ਚੈੱਕ ਕਰ ਸਕਦੇ ਹੋ ਵੀ ਇਹ ਚੀਜ਼ ਸਾਡੀ ਪੱਕੀ ਹੈ ਕਿ ਨਹੀਂ ਪੱਕੀ। ਬਾਕੀ ਥੋੜੀ ਜਿਹੀ ਮੇਰੇ ਕੋਲ ਨਾ ਇਹ ਦੂਸਰੀ ਵੀ ਚੀਜ਼ ਪਈ ਸੀਗੀ, ਮੈਂ ਕਿਹਾ ਚੱਲ ਇਹ ਵੀ ਥੋੜੀ ਜਿਹੀ ਪਾ ਦਿੰਨੀ ਆ। ਇਹਦੇ ਨਾਲ ਥੋੜਾ ਜਿਹਾ ਬੱਚਿਆਂ ਨੂੰ ਵੇਖਣ ਨੂੰ ਵਧੀਆ ਲੱਗਦਾ, ਹੋਰ ਕੋਈ ਗੱਲ ਨਹੀਂ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਤੁਸੀਂ ਦੇਸੀ ਤਿਆਰ ਕਰੋ ਉਹ ਸਭ ਤੋਂ ਵਧੀਆ, ਪਰ ਇੱਕ ਵੀਡੀਓ 'ਚ ਵਿਖਾਉਣਾ ਪੈਂਦਾ ਸਾਨੂੰ ਤੇ ਇੱਕ ਬੱਚਿਆਂ ਦੇ ਖਾਣ ਵਾਸਤੇ। ਤੇ ਹੁਣ ਇਹਨੂੰ ਕਰ ਦਿੰਦੇ ਆਪਾਂ ਕਵਰ। ਇਹ ਦੇਖੋ ਵਿੱਚੋਂ ਆਪਾਂ ਚੱਕ ਕੇ ਤੁਹਾਨੂੰ ਦਿਖਾਉਣੇ, ਦੇਖੋ ਚੀਜ਼ ਹੈ ਪੂਰੀ ਤਰ੍ਹਾਂ ਮੈਲਟ ਹੋ ਰਹੀ ਨਾ ਚੀਜ਼, ਕਿਉਂਕਿ ਇਹ ਕੌਲੀ ਦੇ ਵਿੱਚੋਂ ਜਿਹੜਾ ਪਾਣੀ ਹੈ ਉਹਦੀ ਭਾਫ ਨਿਕਲ ਰਹੀ ਹੈ, ਉਹਦੇ ਨਾਲ ਹੀ ਇਹ ਜਿਹੜੀ ਚੀਜ਼ ਆ ਤੇ ਨਾਲੇ ਸਬਜ਼ੀਆਂ ਪੱਕ ਰਹੀਆਂ। ਤੇ ਲਓ ਜੀ ਦੇਖੋ ਆਪਣੇ ਪੰਜ ਮਿੰਟ ਹੋ ਚੁੱਕੇ ਨੇ, ਪਾਣੀ ਜਿਹੜਾ ਇੰਨਾ ਸੁੱਕ ਚੁੱਕਾ ਹੈ ਤੇ ਆਪਣੀ ਜਿਹੜੀ ਚੀਜ਼ ਆ ਉਹ ਵੀ ਚੰਗੀ ਤਰ੍ਹਾਂ ਪੂਰੀ ਦੇਖੋ ਦੇਖ ਸਕਦੇ ਹੋ ਤੁਸੀਂ ਪਿਘਲ ਚੁੱਕੀ ਹੈ, ਮੈਲਟ ਹੋ ਚੁੱਕੀ ਹੈ। ਤੇ ਹੁਣ ਆਪਾਂ ਪੀਜ਼ੇ ਨੂੰ ਉਤਾਰ ਲੈਨੇ ਆ। ਥੱਲੜਾ ਬੇਸ ਵੀ ਤੁਹਾਨੂੰ ਆਪਾਂ ਦਿਖਾਉਣੇ, ਦੇਖੋ ਬਿਲਕੁਲ ਸਾਫ਼ ਆ, ਯਾਨੀ ਕਿ ਇਹ ਸੜਿਆ ਨਹੀਂ ਹੋਇਆ, ਐ ਪੂਰਾ ਕ੍ਰਿਸਪੀ ਹੋਇਆ ਪਿਆ। ਤੇ ਲਓ ਜੀ ਜਮੀ ਜਮੀ ਇਹ ਮਿਨੀ ਪੀਜ਼ਾ ਰੈਡੀ। ਨਾ ਇਹਨੂੰ ਕੋਈ ਕੱਟਣ ਦੀ ਜ਼ਰੂਰਤ, ਇਦਾਂ ਹੀ ਤੁਸੀਂ ਐ ਸਰਵ ਕਰ ਸਕਦੇ।
ਹੋ ਮਜੇ ਕੁੱਥੇ ਜਾਂਦੇ।
ਲਓ ਜੀ ਆਪਣੇ ਜਿਹੜੇ ਆ ਮਿਨੀ ਪੀਜ਼ੇ ਰੈਡੀ ਹੋ ਚੁੱਕੇ ਆ। ਦੇਖੋ ਦੇਖਣ 'ਚ ਵੀ ਕਿੰਨੇ ਵਧੀਆ ਲੱਗਦੇ ਤੇ, ਤੇ ਖਾਣ 'ਚ ਵੀ ਬਹੁਤ ਆਸਾਨ ਨੇ। ਤੁਸੀਂ ਇਦਾਂ ਫੜ ਕੇ ਖਾ ਸਕਦੇ ਹੋ, ਕੁਝ ਕੱਟਣ ਦੀ ਵੀ ਇਹਦੀ ਜ਼ਰੂਰਤ ਨਹੀਂ ਹੈ ਵੀ ਜਿਵੇਂ ਆਪਾਂ ਪੀਜ਼ਾ ਕੱਟਦੇ ਆ। ਦੇਖੋ ਕਿੰਨੇ ਵਧੀਆ ਲੱਗ ਰਹੇ ਆ। ਇਦਾਂ ਤੁਸੀਂ ਬਣਾ ਕੇ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ। ਇੱਕ ਵਾਰੀ ਬਣਾ ਕੇ ਖਾ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੇ ਤੁਹਾਨੂੰ ਸਾਡੀ ਅੱਜ ਇਹ ਮਿਨੀ ਪੀਜ਼ਾ ਬਣਾਉਣ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਤੇ ਹੁਣ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਤੇ ਟੇਸਟੀ ਟੇਸਟੀ ਮਿਨੀ ਪੀਜ਼ਾ ਖਾ ਕੇ ਕਰਦੇ ਇੰਜੋਏ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।
ਛੁਪੀ ਜਾਂਦਾ ਚੰਦਰਮਾ, ਛੁਪੀ ਜਾਂਦੇ ਤਾਰੇ ਹੋ, ਛੁਪੀ ਜਾਂਦਾ ਚੰਦਰਮਾ।